ਕਿਸੇ ਵੀ ਜਾਤ ਹੋਰ ਕਿਸੇ ਵੀ ਸੈਕਟ ਨੂੰ ਅਪਣਾ ਸਕੀਏ ਜਾਂ ਉਹਦੇ ਅਨੁਸਾਰ ਆਪਣਾ ਜੀਵਨ ਜੀ ਸਕੀਏ, ਇਹ ਸਾਨੂੰ ਖੁੱਲ੍ਹ ਦਿੰਦਾ ਤੇ ਆਜ਼ਾਦੀ ਦਿੰਦਾ। ਇਸ ਚੀਜ਼ ਨੂੰ ਲੈ ਕੇ ਚੱਲਾਂਗੇ ਤਾਂ ਮੈਨੂੰ ਇਹ ਲੱਗਦਾ ਕਿ ਕਿਸੇ ਵੀ ਵਿਅਕਤੀ ਨਾਲ ਨਾ ਛੱਡੋ, ਜੇ ਕਿਸੇ ਹੋਰ ਵਿਅਕਤੀ ਨਾਲ ਵੀ ਕੋਈ 19 21 ਜਾਂ ਕੋਈ ਵਧੀਕੀ ਹੁੰਦੀ ਆ ਜਾਂ ਅਨਿਆਏ।
SCBC ਜਿਹੜੇ ਸਾਡੇ ਲਈ ਉਹਨਾਂ ਨੇ ਕੰਮ ਕਰ ਰਹੇ ਆ, ਉਹਨਾਂ ਦਾ ਅਸੀਂ ਰਹਿਬਰ ਆ ਤੇ ਮੈਂ ਸਾਰਿਆਂ ਦਾ ਧੰਨਵਾਦ।
ਉਹਨਾਂ ਲੋਕਾਂ ਦਾ ਕ੍ਰਿਸਚਨਾਂ ਦਾ ਲੱਗਿਆ ਹੋਇਆ ਜਾਂ ਇੱਕ ਪਾਸੇ ਸਿਰਫ ਔਰ ਸਿਰਫ ਮੁਸਲਿਮ ਕੰਟਰੀਜ਼ ਨੇ ਜਿਹੜੀ ਆਪਣੇ ਉਸੀ ਧਰਮ ਨੂੰ ਉਹ ਅਪਣਾਉਂਦੇ ਨੇ।
ਮੈਂ 2 ਸਾਲ ਦਾ ਬੇਟਾ ਲੈ ਕੇ ਆਂਦਾ ਸੀਗਾ, ਪਰ ਜਿਵੇਂ ਸੁਣਿਆ ਦੀਨ ਦਿਆਲ ਜੀ ਨੇ ਉਹਦੇ ਜਿੰਨੀ ਮਿਹਨਤ ਕਰੀ ਹੈ, ਉਹਦਾ ਮੁੱਲ ਨਹੀਂ ਪਿਆ। ਪਰ ਮੈਂ ਦੀਨ ਦਿਆਲ
ਸੈਨਾ ਜੋ ਬਣਾਈ ਹੋਈ ਹੈ, ਉਹ ਵੀ ਗਰੀਬਾਂ ਲਈ, ਮਜ਼ਲੂਮਾਂ ਲਈ ਔਰ ਜੋ ਇਸ ਤਰ੍ਹਾਂ ਦੀ ਕਿਸੇ ਬੰਦੇ ਲਈ ਵੀ ਉਹਦੀ ਮਦਦ ਲਈ ਹਮੇਸ਼ਾ ਖੜੀ ਹੈ। ਸੋ ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਇਸ ਦੇਸ਼ ਦੇ ਵਿੱਚ ਪੈਦਾ ਹੋਏ ਹਾਂ, ਚੰਗਾ ਸੰਵਿਧਾਨ ਹੈ, ਸੋ ਇਸ ਦੀ ਕਦਰ ਕਰੀਏ।
ਜਿੰਦਾਬਾਦ। ਇਹ ਸਾਡਾ ਸਾਰਾ ਆਪਣਾ ਪਰਿਵਾਰ ਹੈ, ਸਾਡੀ ਇਹੀ ਕੋਸ਼ਿਸ਼ ਰਹਿੰਦੀ ਪਰਿਵਾਰ ਹੈ ਜੀ।
ਔਰ ਉਸ ਨੂੰ ਇਸ ਪਾਰਕ ਦਾ ਭੇਤ ਹੁੰਦਾ। ਅਸੀਂ ਚਾਹੁੰਦੇ ਹਾਂ ਵੀ ਉਹ ਮਤਲਬ
ਆਹ ਦੇਖੋ ਸਰ, ਆਹ ਟੁੱਟਿਆ ਪਿਆ, ਬੱਚਿਆਂ ਦੇ ਵਾਸਤੇ ਖਤਰਨਾਕ ਹੈ, ਟਾਇਰ ਫਟ ਗਿਆ ਤੇ ਮੇਰਾ ਤਾਂ ਪਾਰਕ ਹੈ ਜੀ, ਇਹ ਵੀ ਅਸੀਂ ਪ੍ਰਸ਼ਾਸਨ ਦਾ ਬੜਾ ਧੰਨਵਾਦ ਕੀਤਾ ਹੈ। ਨਹੀਂ, ਆ ਤੁਹਾਡਾ ਪਲੇ ਪੈਨ ਜਿਹੜਾ ਇਹਦਾ
ਪੌਦਾ ਨੇ ਜਿਹੜੇ ਆ ਖੜੇ 80 ਸਾਲ ਦੇ ਹੋ ਸਕਦਾ ਜੇ ਪਾਰਕ ਨਾ ਹੁੰਦਾ 75 ਸਾਲ ਦੇ ਹੋਏ। ਇਸ ਤਰੀਕੇ ਦੀ ਉਦਾਹਰਣ ਹੈ 5-5 ਸਾਲ ਜਿਹੜੀਆਂ ਲੇਡੀਜ਼ ਇਸ ਪਾਰਕ ਦੇ ਵਿੱਚ ਆਉਣ ਤੋਂ ਦਿਨ ਨੂੰ ਕਤਰਾਉਂਦੀਆਂ ਸੀ, ਅੱਜ ਰਾਤ ਨੂੰ ਇਕੱਠੀਆਂ ਹੁੰਦੀਆਂ।
ਮੈਂ ਇੱਥੇ ਪ੍ਰੈਕਟਿਸ ਕਰਦਾ ਰਿਹਾ ਜੀ ਇਹਨਾਂ ਕੋਲ ਤੇ ਮੱਕੀ ਵੀ ਚਲਾਉਣਾ ਵੀ ਹੁੰਦੀ ਸੀ ਆ।
ਲਿਆਓ ਜੀ ਭਾਜੀ।
ਲਿਆਓ ਜੀ।
ਉੱਧਰ ਜਾਓ, ਉੱਧਰ ਜਾਓ।
ਸ਼ਾਮ ਨੂੰ ਆ ਕੇ
ਇਹਨਾਂ ਦੀ ਬਾਈਟ।
ਪਾਰਕ ਦੇ ਵਿੱਚ ਆਏ ਹੋ, ਸੋ ਸਮੱਸਿਆਵਾਂ ਵੀ ਹੈ ਔਰ ਅੱਜ ਸੰਵਿਧਾਨ ਦਾ ਦਿਹਾੜਾ ਵੀ ਮਨਾਇਆ ਗਿਆ ਹੈ। ਸੋ ਸਮੱਸਿਆ ਬੜੀ ਵੱਡੀ ਹੈ ਜੀ ਪਾਰਕ ਦੀ, ਕੀ ਕਹੋ?
ਪਹਿਲਾਂ ਤਾਂ ਮੈਂ ਅੱਜ ਦੇ ਦਿਨ ਨੂੰ ਜੈ ਭਾਰਤ ਜੈ ਭੀਮ ਦੇ ਨਾਂ 'ਤੇ ਇੱਕ ਅਸੀਂ ਸਾਰਿਆਂ ਨੂੰ ਮੈਂ ਮੁਬਾਰਕਾਂ ਦਿੰਦਾ, ਕਿਉਂਕਿ ਦੇਖੋ ਸਾਡਾ ਅੱਜ ਦੇ ਦਿਨ ਇੱਕ ਕਨਸਟੀਟਿਊਸ਼ਨ ਜਿਹੜਾ ਭੀਮ ਰਾਓ ਅੰਬੇਦਕਰ ਜੀ ਨੇ ਲਿਖਿਆ ਸੀਗਾ ਔਰ ਸਾਡੇ ਪਹਿਲੇ ਲਾਅ ਅਤੇ ਜਸਟਿਸ ਦੇ ਮਿਨਿਸਟਰ ਵੀ ਰਹੇ ਆ। ਸੋ ਪਹਿਲਾਂ ਤਾਂ ਮੈਂ ਅੱਜ ਦੇ ਦਿਨ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਔਰ ਜੈ ਭੀਮ ਜੈ ਭਾਰਤ ਦਾ ਨਾਅਰਾ ਜਿਹੜਾ ਅਸੀਂ ਲਾਉਂਦੇ ਹਾਂ। ਸੋ ਅੱਜ ਅਸੀਂ ਇੱਥੇ ਆਏ ਸੀ, ਇੱਥੇ ਇੱਕ ਵੈਲਫੇਅਰ ਐਸੋਸੀਏਸ਼ਨ ਆ, ਦੀਨ ਦਿਆਲ ਜੀ ਬੜੇ ਰਿਸਪੈਕਟੇਬਲ ਇਸ ਏਰੀਏ ਦੇ ਜਿਹੜੇ ਇਸ ਏਰੀਏ ਦੇ ਪ੍ਰਧਾਨ ਨੇ। ਸੋ ਇੱਕ ਆਪਣੇ ਲੱਕੀ ਜੀ ਨੇ, ਇਹ ਸਾਰੇ ਇੱਥੇ ਮਿਲੇ ਆ। ਔਰ ਦੇਖੋ ਇਹਨਾਂ ਨੇ ਜਿਹੜੀਆਂ ਗੱਲਾਂ ਇੱਥੇ ਮੈਨੂੰ ਦੱਸੀਆਂ, ਮੈਂ ਵੀ ਸੁਣ ਕੇ ਹੈਰਾਨ ਆ ਵੀ ਇਹ ਪਾਰਕ ਉਹ ਪਾਰਕ ਆ ਜਿਹੜਾ ਕਿ ਆਕਸੀਜਨ ਦੇ ਰਿਹਾ ਵਾ ਤ੍ਰਿਪੜੀ ਨੂੰ, ਔਰ ਇਹ ਇੱਕ ਲਾਈਫ ਨੂੰ ਵਧਾਉਣ ਵਾਲਾ ਪਾਰਕ ਆ। ਦੀਨ ਦਿਆਲ ਜੀ ਦੱਸ ਰਹੇ ਸੀ ਵੀ ਜੇ ਸਾਡੀ ਉਮਰ ਵੱਧ ਰਹੀ ਆ ਤਾਂ ਆਹ ਪਾਰਕ ਕਰਕੇ ਅਸੀਂ ਬਚੇ ਹੋਏ ਹਾਂ। ਸੋ ਬੜੀ ਅੱਛੀ ਇਹਨਾਂ ਨੇ ਗੱਲ ਕਹੀ ਆ, ਬੜੀ ਇਹਨਾਂ ਦੀ ਪੋਜ਼ੀਟਿਵ ਸੋਚ ਆ ਔਰ ਬੜੀ ਇਹਨਾਂ ਨੇ ਜੈਨੂਅਨ ਜੀ ਇੱਕ ਮੰਗ ਰੱਖੀ। ਮੰਗ ਨਹੀਂ, ਇਹ ਜਨਹਿੱਤ ਵਿੱਚ ਵੀ ਇੱਕ ਬਹੁਤ ਜ਼ਰੂਰੀ ਚੀਜ਼ ਆ ਵੀ ਜੇ ਇਹ ਪਾਰਕ ਬਚੂਗਾ, ਸਾਫ਼ ਸੁਥਰਾ ਰਹੂਗਾ, ਤਾਂ ਇੱਥੇ ਲੋਕ, ਇੱਥੇ ਦੇਖੋ ਸਾਰੇ ਲੇਡੀਜ਼ ਔਰ ਬੱਚੇ ਅੱਧੀ ਰਾਤ ਨੂੰ ਵੀ ਸੈਰ ਕਰ ਜਾਂਦੇ ਤਾਂ ਵੀ ਸੇਫ ਆ। ਬਟ ਗੱਲ ਆ ਵੀ ਇਹਦੀ ਸਾਫ਼ ਸਫਾਈ ਬਹੁਤ ਜ਼ਰੂਰੀ ਆ। ਔਰ ਇਹਨਾਂ ਨੇ ਇੱਕ ਗੱਲ ਦੱਸੀ ਆ ਵੀ ਇੱਥੋਂ ਦੇ ਪਹਿਲਾਂ ਕੋਈ ਸੇਵਾਦਾਰ ਸੀ ਲੇਡੀ, ਜਿਹਨੂੰ ਕਿ ਹਟਾ ਕੇ ਕਿਤੇ ਹੋਰ ਸ਼ਿਫਟ ਕਰ ਦਿੱਤਾ ਗਿਆ। ਤਾਂ ਮੈਂ ਹੁਣ ਇਹਨਾਂ ਕੋਲ ਲਿਖਤੀ ਦੇ ਵਿੱਚ ਇੱਕ ਇਹਨਾਂ ਦੀ ਮੰਗ ਲੈ ਕੇ ਔਰ ਕਮਿਸ਼ਨਰ ਸਾਹਿਬ ਕੋਲ, ਮੇਅਰ ਸਾਹਿਬ ਕੋਲ ਅਸੀਂ ਫਿਰ ਦੁਬਾਰਾ ਰੱਖਾਂਗੇ ਔਰ ਉਹੀ ਲੇਡੀ ਨੂੰ ਅਸੀਂ ਇੱਥੇ ਫਿਰ ਲੈ ਕੇ ਆਵਾਂਗੇ। ਅਤੇ ਉਹਦੇ ਵਾਸਤੇ ਜਿਹੜੇ ਇੱਕ ਰੱਖ ਰਖਾਓ, ਸਾਫ਼ ਸਫਾਈ ਹੈ, ਕਿਉਂਕਿ ਕਈ ਉਸ ਲੇਡੀ ਨੂੰ ਇੱਥੇ ਬਾਰੇ ਸਾਰਾ ਪਤਾ ਸੀਗਾ ਔਰ ਅਸੀਂ ਚਾਹਾਂਗੇ ਵੀ ਉਹਨੂੰ ਹੀ ਦੁਬਾਰਾ ਇੱਥੇ ਲਿਆ ਕੇ ਉਹਦਾ ਚਾਰਜ ਦਿੱਤਾ ਜਾਵੇ ਤਾਂ ਜੋ ਇੱਥੇ ਰੱਖ ਰਖਾਓ ਜਿਹੜਾ ਵਧੀਆ ਰੱਖਿਆ ਜਾਵੇ। ਤਾਂ ਇਸ ਗੱਲ 'ਤੇ ਉੱਤੇ ਮੈਂ ਇਹਨਾਂ ਕੋਲ ਮੰਗ ਪੱਤਰ ਲੈ ਕੇ ਅੱਗੇ ਪਹੁੰਚਾਊਂਗਾ ਔਰ ਮੈਂ ਇਹਨਾਂ ਨੂੰ ਵਿਸ਼ਵਾਸ ਹੀ ਦਵਾ ਸਕਦਾ, ਮੈਂ ਆਪਣੇ ਵੱਲੋਂ ਪੂਰਾ ਜ਼ੋਰ ਲਾ ਕੇ ਇਹ ਕੰਮ ਕਰਾਉਣ ਦੀ ਕੋਸ਼ਿਸ਼ ਕਰੂੰਗਾ। ਤ੍ਰਿਪੜੀ ਸਾਡੀ ਜਾਨ ਆ, ਅਸੀਂ ਇੱਥੇ ਹੀ ਪਲੇ ਬੜੇ ਹਾਂ। ਮੈਂ ਵੀ ਇਸ ਤ੍ਰਿਪੜੀ ਦੇ ਏਰੀਆ ਸਕੂਲਾਂ 'ਚ ਪੜ੍ਹਿਆ ਹੋਇਆ ਔਰ ਸਾਰੀ ਉਮਰ ਮੈਂ ਇੱਥੇ ਕੱਟੀ ਆ ਔਰ ਮੈਨੂੰ ਬੜਾ ਅੱਛਾ ਲੱਗਿਆ ਵੀ ਆ ਤ੍ਰਿਪੜੀ ਦੇ ਲੋਕ ਮੇਰੇ ਨਾਲ ਖੜ੍ਹੇ ਨੇ ਔਰ ਮੈਂ ਬਹੁਤ ਹੀ ਰਿਸਪੈਕਟੇਬਲ ਕਾਰੋਬਾਰੀ ਬੰਦੇ ਨੇ ਸਾਰੇ ਔਰ ਇਹ ਪਾਰਕ 'ਚ ਆ ਕੇ ਸਾਰੇ ਸਾਹ ਲੈਂਦੇ ਆ, ਤੋ ਅਸੀਂ ਚਾਹਾਂਗੇ ਇਹ ਸਾਹ ਇਸ ਤਰ੍ਹਾਂ ਲੈਂਦੇ ਰਹਿਣ ਔਰ ਇਹਨਾਂ ਦੀ ਆਕਸੀਜਨ ਲੈਵਲ ਜਿਹੜਾ ਵਧਾ ਕੇ ਰੱਖਣਾ, ਅਸੀਂ ਘਟਾਉਣਾ ਨਹੀਂ ਗਾ। ਸੋ ਇਹਨਾਂ ਦੀ ਮੰਗ ਨੂੰ ਜਿਹੜਾ ਧਿਆਨ ਨਾਲ ਵਾਚਿਆ ਜਾਵੇ।
ਜੀ ਅੱਜ ਦਾ ਪ੍ਰੋਗਰਾਮ ਬਾਰੇ ਦੱਸੋ ਜੀ, ਮੀਟਿੰਗ ਤੁਸੀਂ ਪਾਰਕ 'ਚ ਰੱਖੀ ਹੈ ਜੀ।
ਜੈ ਭੀਮ, ਜੈ ਭਾਰਤ।
ਠੀਕ ਹੈ ਜੀ।
ਅੱਜ ਸੰਵਿਧਾਨ ਡੇ ਹੈ ਜੀ ਸਾਡਾ, ਅਤੇ ਇਹ 26 ਨਵੰਬਰ 1949 ਨੂੰ ਲਾਗੂ, 26 ਜਨਵਰੀ 1950 ਨੂੰ ਇਹ ਲਾਗੂ ਹੋਏ ਸਾਡੇ ਸੰਵਿਧਾਨ ਹਿੰਦੁਸਤਾਨ ਦੇ ਵਿੱਚ। ਇਹ ਨੇ ਜਿਹੜਾ ਸੰਵਿਧਾਨ ਲਿਖਿਆ ਸੀ ਅਤੇ ਉਹਦੇ 'ਤੇ ਅਸੀਂ ਅੱਜ ਬਹੁਤ ਸਾਨੂੰ ਖੁਸ਼ੀ ਹੈ, ਸਾਡੇ ਪੂਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਖੁਸ਼ੀ ਹੈ। ਅਸੀਂ ਢਿੱਲੋਂ ਸਾਹਿਬ ਦਾ ਧੰਨਵਾਦ ਕਰਦੇ ਹਾਂ ਜਿਹੜੇ ਕਿ ਵਿੱਚੋਂ ਆਏ ਆ, ਇਹਨਾਂ ਦਾ ਧੰਨਵਾਦ ਕਰਦੇ ਹਾਂ ਅਤੇ ਅਸੀਂ ਇਹਦੇ 'ਚ ਲੱਡੂ ਵੰਡ ਰਹੇ ਹਾਂ
ਜੀ। ਹੋਰ ਕੀ ਕੀ ਮੁੱਦੇ ਲੈ ਕੇ ਤੁਸੀਂ ਦੱਸੋ?
ਸਰ, ਅਸੀਂ ਇੱਕ ਬੇਨਤੀ ਕੀਤੀ ਸਾਡੇ ਦੀਨ ਦਿਆਲ ਜੀ ਆ ਪ੍ਰਧਾਨ ਜੀ ਉਰੇ ਦੇ, ਉਰੇ ਸਰ ਜਿਹੜਾ ਪਾਰਕ ਹੈ, ਪਾਰਕ ਦੀ ਬਹੁਤ ਹੀ ਢਿੱਲੋਂ ਸਾਹਿਬ ਜੀ ਨੂੰ ਇੱਕ ਬੇਨਤੀ ਕਰੀ ਸੀ, ਉਸ 'ਤੇ ਅਮਲ ਹੋ ਗਿਆ ਸੀ। ਅਸੀਂ ਤਾਂ ਇੱਕ ਬੇਨਤੀ ਕਰ ਰਹੇ ਹਾਂ ਵੀ ਢਿੱਲੋਂ ਸਾਹਿਬ, ਸਾਡਾ ਜਿਹੜਾ ਇੱਕ ਘਰ ਹੈ, ਬੱਚਿਆਂ ਦਾ ਘਰ ਹੈ, ਇੱਕ ਬੱਚਿਆਂ ਦੀ ਇੱਕ ਸਿਹਤ ਨਾਲ ਖਿਲਵਾੜ ਹੁੰਦਾ ਜੀ ਉਰੇ। ਤੇ ਅਸੀਂ ਬੇਨਤੀ ਕਰਦੇ ਕਿ ਤੇ ਜਿਹੜੇ ਝੂਟੇ ਝਾਟੇ ਟੁੱਟੇ ਹੋਏ ਆ ਜੀ, ਤੇ ਬਸ ਇਹਨਾਂ ਧੰਨਵਾਦ ਹੈ ਵੀ ਇਹੀ ਬੇਨਤੀ ਹੈ ਸਾਡੀ।
ਪਹਿਲਾਂ ਇਹ ਪਾਰਕ ਕਿਹਦੇ ਅੰਡਰ ਸੀਗਾ ਜੀ?
ਸਰ, ਇਹ ਬਸ ਗੱਲ ਇਹ ਹੈ ਵੀ ਹੁਣ ਸਰਕਾਰ ਸਾਡੀ ਹੈ ਤੇ ਉਰੇ ਆ ਕੇ ਲੋਕ ਹੋਰ ਆ ਕੇ ਆਪਣਾ ਉਹ ਕਰਦੇ ਆ ਜੀ।
ਇਹ ਪਾਰਕ ਜਿਹੜਾ ਹੈਗਾ, ਹੈ ਤਾਂ ਨਗਰ ਨਿਗਮ ਵੱਲੋਂ, ਔਰ ਇਹ ਇੰਨਾ ਸ਼ਾਨਦਾਰ ਪਾਰਕ ਬਣਾਇਆ ਸੀਗਾ, ਅੱਜ ਇਹ ਦੀ ਉਜੜਨ ਦੀ ਹਾਲਤ ਦੇ ਵਿੱਚ ਪਿਆ। ਇਸ ਨੂੰ ਮੈਂ ਨਾਂ ਦਿੱਤਾ ਚੂਹੇ ਦਾ ਪਾਰਕ ਤੇ ਕੁੱਤਿਆਂ ਦਾ ਪਾਰਕ, ਕਿਉਂਕਿ ਇੱਥੇ ਕੁੱਤਿਆਂ ਨੂੰ ਕੋਈ ਨਹੀਂ ਰੋਕ ਸਕਦਾ। ਚੂਹਾ ਇੰਨਾ ਭਰਿਆ ਪਿਆ ਟੈਂਕੀ ਦੇ ਵਿੱਚ, ਅੱਧੀ ਸੰਗਤ ਆਉਣੀ ਬੰਦ ਹੋ ਗਈ। ਰੋਜ਼ ਕੁੱਤੇ ਨੇ ਜਿਹੜਾ ਚੂਹੇ ਨੂੰ ਮਾਰ ਦਿੰਦੇ ਆ, ਦੋ ਚਾਰ ਸਾਨੂੰ ਚੱਕ ਕੇ ਆਪ ਹੀ ਬਾਹਰ ਸਿੱਟਣੇ ਪੈਂਦੇ ਆ। ਪਹਿਲੀ ਗੱਲ ਤਾਂ ਇਹ ਹੈ ਵੀ ਸਾਡੇ ਕੋਲ ਇੱਥੇ ਸਫਾਈ ਸੇਵਕ ਨਹੀਂ ਹੈ, ਇੱਕ ਸਫਾਈ ਸੇਵਕ ਚਾਹੀਦਾ। ਫਿਰ ਇੱਥੇ ਜਿਹੜੇ ਸਾਰੇ ਇਹ ਜਿਹੜੀ ਅੱਜ ਤੱਕ ਇਹਨਾਂ ਨੇ ਸਾਨੂੰ ਝੂਲੇ ਲਾ ਕੇ ਦਿੱਤੇ ਸੀ, ਇਹ ਸਾਡੀ ਸੁਸਾਇਟੀ ਹੈ ਗੁੱਡ ਮਾਰਨਿੰਗ ਵੈਲਫੇਅਰ ਸੁਸਾਇਟੀ, ਉਹਨਾਂ ਵੱਲੋਂ ਅਸੀਂ ਪੈਸੇ ਇਕੱਠੇ ਕਰਕੇ ਝੂਲਿਆਂ ਨੂੰ ਠੀਕ ਕਰਾਉਂਦੇ ਰਹੇ ਹਾਂ। 2018-19 ਤੋਂ ਇਹ ਲੱਗੇ ਨੇ, ਅੱਜ ਤੱਕ ਚੱਲ ਰਹੇ ਨੇ। ਸਿਰਫ ਕਿਉਂ ਉਹਨਾਂ ਦੀ ਰਿਪੇਅਰ ਜਿਹੜੀ ਅਸੀਂ ਪਰਸਨਲ ਆਪਣੇ ਪੈਸੇ ਨਾਲ ਕਰਦੇ ਆਏ ਹਾਂ।
ਤੁਹਾਡੇ ਇੱਥੇ ਦਿਹਾਤੀ ਦੇ ਜਿਹੜੇ MLA ਆ ਡਾਕਟਰ ਬਲਬੀਰ ਸਿੰਘ, ਉਹਨਾਂ ਨੂੰ ਤੁਸੀਂ ਸ਼ਿਕਾਇਤ ਕੀਤੀ?
ਉਹਨਾਂ ਕੋਲੋਂ ਸ਼ਿਕਾਇਤ ਕੀਤੀ ਜੀ, ਉਹ ਕਹਿੰਦੇ ਜੀ ਸਾਡੇ ਅਡਾਪਟ ਕੀਤਾ ਹੋਇਆ ਕਿਸੇ ਬੌਲਪੁਰੀ ਵੈਲਫੇਅਰ ਸੁਸਾਇਟੀ ਨੇ।
ਅੱਛਾ ਜੀ।
ਔਰ ਉਹਨਾਂ ਵੱਲੋਂ ਫਿਰ ਇੱਥੇ ਕੰਮ ਨਹੀਂ ਹੁੰਦਾ, ਜਿਹੜੀ ਗੱਲ ਹੈ ਸਹੀ।
ਅੱਛਾ, ਨਹੀਂ ਬੌਲਪੁਰੀਆਂ ਨੇ ਵੋਟਾਂ ਨਹੀਂ ਪਾਈਆਂ ਉਹਨਾਂ ਨੂੰ?
ਨਹੀਂ, ਇਹ ਤਾਂ ਹੁਣ ਰੱਬ ਜਾਣੇ ਜੀ, ਵੋਟਾਂ ਨਾਲ ਸਾਨੂੰ ਵੋਟਾਂ ਨਾਲ ਕੋਈ ਤਾਲੁਕਾਤ ਨਹੀਂ। ਅਸੀਂ ਉਹਨਾਂ ਨੂੰ ਕਿਹਾ ਸੀ ਵੀ ਜੋ ਨਗਰ ਨਿਗਮ ਦਾ ਕਾਨੂੰਨ ਹੈ ਉਹ ਇਹ ਹੈ, ਕਿਸੇ ਨੇ ਅਡਾਪਟ ਕੀਤਾ ਤਾਂ ਉਹਦੀ ਜ਼ਿੰਮੇਵਾਰੀ ਹੈ। ਮੈਂ ਕਿਹਾ ਜੀ ਉਹਦੀ ਜ਼ਿੰਮੇਵਾਰੀ ਹੈ, ਚੈਕਿੰਗ ਕੌਣ ਕਰੇਗਾ? ਘੱਟੋ ਘੱਟ ਉਹ ਨਗਰ ਨਿਗਮ ਦੇ ਅਫਸਰ ਤਾਂ ਆਉਣ ਨਾ ਚੈੱਕ ਕਰਨ ਵੀ ਜਿਹੜਾ ਤੁਸੀਂ 4500 ਰੁਪਈਆ ਉਸ ਸੁਸਾਇਟੀ ਨੂੰ ਦੇ ਰਹੇ ਹੋ, ਉਹ ਲੱਗ ਵੀ ਰਿਹਾ ਕਿ ਨਹੀਂ।
ਨਹੀਂ, ਹੁਣ ਤੁਹਾਡੇ ਨਗਰ ਨਿਗਮ ਦੇ ਮੇਅਰ ਤਾਂ ਤੁਹਾਡੀ ਬਰਾਦਰੀ ਦੇ ਹੀ ਆ ਜੀ, ਬਾਵਲਪੁਰ ਬਰਾਦਰੀ ਦੇ ਆ,
ਉਹ ਨਹੀਂ, ਉਹ ਤੁਹਾਡੀ ਗੱਲ ਠੀਕ ਹੈ ਜੀ, ਉਹਨਾਂ ਕੋਲ ਵੀ ਇਹੀ ਹੈ ਵੀ ਜਿਹੜਾ ਬੰਦਾ ਬੈਠਾ ਹੈ ਉਹਨੂੰ ਸਰਕਾਰ ਪੈਸੇ ਦੇ ਰਹੀ ਹੈ, ਅਸੀਂ ਉਹਨੂੰ ਚੈੱਕ ਕਰਾਂਗੇ ਲਾਉਂਦਾ ਕਿ ਨਹੀਂ ਲਾਉਂਦਾ। ਅਸੀਂ ਕਈ ਵਾਰੀ ਕਹਿ ਵੀ ਦਿੱਤਾ, ਲਿਖ ਵੀ ਦਿੱਤਾ।
ਲੈ ਕੇ ਗਏ ਵੀ ਸੀਗੇ ਮੇਅਰ ਪਰ ਹਾਲੇ ਤੱਕ ਹੱਲ ਕਿਉਂ ਨਹੀਂ ਹੋਇਆ?
ਗਏ ਵੀ ਗਏ ਅਸੀਂ, ਨਹੀਂ ਹੋਇਆ ਜੀ। ਛੋਟਾ ਜਿਹਾ 5000 ਖਾ ਰਿਹਾ ਤਾਂ ਉਹਨਾਂ ਦੀ ਸਿਹਤ ਤੇ ਕੀ ਅਸਰ ਹੈ?
ਨਹੀਂ, ਪਰ ਜਿਨ੍ਹਾਂ ਨੂੰ ਸਰਕਾਰੀ ਕਮਰਾ ਦਿੱਤਾ ਹੋਇਆ ਹੈ, ਉਹ ਕਹਿੰਦੇ ਸਾਡਾ ਸਿਰਫ ਹੱਕ ਕਮਰੇ ਤੱਕ ਹੈ, ਪਾਰਕ ਤੱਕ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ, ਕਿਉਂ ਪਾਰਕ ਕਾਹਦੇ ਵਾਸਤੇ? ਕਿਹੜੀ ਸੁਸਾਇਟੀ ਨੂੰ ਪਾਰਕ ਮਿਲਦਾ ਪ੍ਰਾਈਵੇਟ?
ਬਿਲਕੁਲ।
ਸਰਕਾਰੀ ਨਗਰ ਨਿਗਮ ਦੀ ਜਗ੍ਹਾ ਹੈ ਉਹ। ਇੱਥੇ ਜਿਹੜੇ ਅਸੀਂ 10 ਕਿਲੋਮੀਟਰ ਦਾ ਕੰਮ ਕਮੇਟੀ ਜਾਂਦੇ ਹਾਂ, ਕਾਹਦੇ ਵਾਸਤੇ ਖੱਜਲ ਖੁਆਰ ਹੋਈਏ 100-100 ਰੁਪਈਆ ਕਿਰਾਇਆ ਲਾ ਕੇ? ਇੱਥੇ ਆਪਣਾ ਬਣਾਉਣ ਉਹ ਪ੍ਰਾਪਰਟੀ ਟੈਕਸ ਦਾ, ਜਨਮ ਮਰਨ ਦਾ ਸਰਟੀਫਿਕੇਟ ਦਾ।
ਜੋ ਕੰਮ ਮੇਅਰ ਸਾਹਿਬ ਜਾਂ ਨਗਰ ਨਿਗਮ ਨੇ ਕਰਨਾ ਸੀ, ਉਹ ਕੰਮ ਢਿੱਲੋਂ ਸਾਹਿਬ ਨੇ ਕਰਿਆ। ਕਿਵੇਂ
ਇਹਨਾਂ ਨੂੰ ਹੁਣ ਤਾਂ ਹੀ ਬੇਨਤੀ ਕਰ ਰਹੇ ਹਾਂ, ਅਸੀਂ ਲਿਖ ਕੇ ਦਿਆਂਗੇ। ਇਸ ਤਰ੍ਹਾਂ ਇਹਨਾਂ ਦੇ ਵੱਸ ਤੋਂ ਬਾਹਰ ਹੈ, ਪਤਾ ਲੱਗੇਗਾ ਲਿਖਿਆ ਹੋਇਆ ਕੀ ਹੈ।
ਬਿਲਕੁਲ।
ਅਸੀਂ ਲਿਖ ਕੇ ਦਿਆਂਗੇ।
ਵੀ ਆਹ ਚਾਹੀਦਾ, ਆਹ ਚਾਹੀਦਾ, ਆਹ ਚਾਹੀਦਾ, ਉਹਦੇ ਵਿੱਚੋਂ ਜਿੰਨੀਆਂ ਕਿ ਡਿਮਾਂਡਾਂ ਇਹ ਮਿਹਨਤ।
ਇਹ ਸਮੱਸਿਆ ਇਹ ਹੈ, ਜਦੋਂ ਅਸੀਂ ਸਵੇਰੇ ਮਾਰਨਿੰਗ ਵਾਕ ਕਰਨ ਆਉਂਦੇ ਹਾਂ ਤੇ ਗੰਦਗੀ ਬਹੁਤ ਹੈ, ਜਦ ਕਿ ਇੱਥੇ ਪਾਰਕ ਬਣਿਆ ਹੋਇਆ, ਬਹੁਤ ਵਧੀਆ ਵੱਡਾ ਪਾਰਕ ਹੈ ਤੇ ਸਫਾਈ ਪੂਰੀ ਹੋਣੀ ਚਾਹੀਦੀ ਹੈ। ਸ਼ਾਮ ਨੂੰ ਬੱਚੇ ਵਗੈਰਾ ਵੀ ਆਉਂਦੇ ਨੇ ਸਾਡੇ ਨਾਲ, ਉਹਨਾਂ ਦੇ ਪੈਰਾਂ ਦੇ ਮਿੱਟੀ ਘੱਟਾ, ਇਹ ਗੰਦ ਮੰਦ ਜੋ ਵੀ ਹੈ ਸਾਰਾ ਨਾਲ ਜਾਂਦਾ ਬੱਚਿਆਂ ਦੇ। ਬੱਚਿਆਂ ਨੂੰ ਵੀ ਦੇਖੋ ਪ੍ਰੋਬਲਮ ਆਉਂਦੀ ਹੈ। ਅੱਜ ਕੱਲ੍ਹ ਡੇਂਗੂ ਵਗੈਰਾ ਬਹੁਤ ਫੈਲ ਰਿਹਾ, ਇਹ ਵੀ ਹੋ ਸਕਦਾ ਸਾਨੂੰ ਵੀ ਬਿਮਾਰੀਆਂ ਲੱਗ ਸਕਦੀਆਂ ਨੇ। ਆਉਂਦੇ ਤਾਂ ਅਸੀਂ ਮਾਰਨਿੰਗ ਵਾਕ ਇਸ ਲਈ ਆ ਕਿ ਫਰੈਸ਼ ਹਵਾ ਆਵੇ, ਫਰੈਸ਼ ਮਤਲਬ ਸਾਨੂੰ ਆਪਣਾ ਲਾਈਫ ਅਸੀਂ ਬਣਾਈਏ, ਤੇ ਇਹ ਜਿਹੜਾ ਕੁਛ ਹੈ ਇਹ ਨਹੀਂ ਹੋਣਾ ਚਾਹੀਦਾ। ਸਾਨੂੰ ਪੱਕਾ ਮਾਲੀ ਚਾਹੀਦਾ ਇੱਥੇ, ਜਿਹੜਾ ਪਰਮਾਨੈਂਟ ਸਫਾਈ ਕਰਦਾ ਰਹੇ।